ਤੁਹਾਨੂੰ ਜਾਣਕਾਰੀ ਦੇ ਦਈਏ, ਸੰਗਰੂਰ ਧੂਰੀ ਰੋਡ 'ਤੇ ਬਣੇ ਸਨਰਾਈਜ਼ ਪੈਲਸ ਨੂੰ ਭਿਆਨਕ ਅੱਗ ਲੱਗ ਗਈ ਤੇ ਬਾਹਰ ਬਣੇ ਪੜਾਅ ਦੇ ਵਿੱਚ ਡੈਕੋਰੇਸ਼ਨ ਨੂੰ ਸਾਰੀ ਅੱਗ ਹੌਲੀ ਹੌਲੀ ਚੜ੍ਹਦੀ ਪੈਲਸ ਤੱਕ ਪਹੁੰਚ ਗਈ ਤੇ ਸਾਰਾ ਸਮਾਨ ਧੂੰਆਂ ਨਾਲ ਕਾਲਾ ਕਾਲਾ ਹੋ ਗਿਆ। ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ 13। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਧੂਰੀ ਰੋਡ 'ਤੇ ਬਣੇ ਸਨਰਾਈਜ਼ ਪੈਲਸ ਦੇ ਵਿੱਚ ਬਾਹਰ ਬਣੇ ਪੜਾਅ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਦੇ ਕਾਰਨ ਸਮਾਨ ਦੇ ਉੱਪਰ ਧੂੰਆਂ ਹੀ ਧੂੰਆਂ ਹੋ ਗਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ 'ਤੇ ਪਹੁੰਚ ਕੇ ਅੱਗ 'ਤੇ ਕਾਬੂ ਪਾਇਆ ਜਾ ਰਿਹਾ ਤੇ ਪਾਇਆ ਜਾ ਰਿਹਾ ਹੈ ਤੇ ਅਧਿਕਾਰੀ ਮੌਕੇ 'ਤੇ ਫਾਇਰ ਬ੍ਰਿਗੇਡ ਦੇ ਪਹੁੰਚ ਚੁੱਕੇ ਨੇ।
ਪੈਲਸ ਦੇ ਸਾਨੂੰ ਤਕਰੀਬਨ 5:50 ਦੇ ਕਰੀਬ ਕਾਲ ਆਈ ਸੀਗੀ, ਜਿਹੜੇ ਓਨਰ ਨੇ ਸਨਰਾਈਜ਼ ਪੈਲਸ ਦੇ, ਕਿ ਇੱਥੇ ਜਿਹੜਾ ਹੈਗਾ ਇੱਕ ਕੋਈ ਉਹਨਾਂ ਦਾ ਨਿਰਮਾਣ ਅਧੀਨ ਕੋਈ ਟੈਂਪਰੇਰੀ ਸ਼ੈੱਡ ਹੈ ਵੀ ਉਹਦੇ ਵਿੱਚ ਜਿਹੜਾ ਵੈਲਡਿੰਗ ਦੇ ਦੌਰਾਨ ਅੱਗ ਲੱਗ ਗਈ ਹੈਗੀ ਹੈ। ਤੇ ਨਾਲ ਦੀ ਨਾਲ ਫਾਇਰ ਬ੍ਰਿਗੇਡ ਸੰਗਰੂਰ ਦੀ ਟੀਮ ਤੇ ਸੰਗਰੂਰ ਤੋਂ ਬਾਅਦ ਦੇ ਵਿੱਚ ਅਸੀਂ ਦੋ ਗੱਡੀਆਂ ਹੋਰ, ਇੱਕ ਸੁਨਾਮ ਤੋਂ ਤੇ ਇੱਕ ਧੂਰੀ ਤੋਂ, ਜਿਹੜੀਆਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਬੁਲਾਈਆਂ ਨੇ। ਮੌਕੇ ਦੇ ਉੱਤੇ ਅੱਗ ਤੇ ਕਾਬੂ ਪਾਇਆ ਜਾ ਰਿਹਾ, ਜਿਹੜਾ ਕਿ ਹਾਲੇ ਤੁਹਾਡੇ ਸਾਹਮਣੇ ਜਿਹੜਾ ਆਪਰੇਸ਼ਨ ਹਾਲੇ ਚੱਲ ਰਿਹਾ ਹੈਗਾ, ਜਿਹਨੂੰ ਤਕਰੀਬਨ ਹੋਰ ਘੰਟੇ ਦੇ ਕਰੀਬ ਦਾ ਸਮਾਂ ਲੱਗਦਾ।
ਕੀ ਲੱਗਦਾ, ਪੈਲਸਾਂ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਜੀ ਫਾਇਰ ਸਿਸਟਮ ਵਾਸਤੇ?
ਫਾਇਰ ਸਿਸਟਮ ਦੇ ਵਾਸਤੇ ਜੇ ਆਪਾਂ ਗੱਲ ਕਰੀਏ ਸਨਰਾਈਜ਼ ਪੈਲਸ ਦੀ, ਇਹਨਾਂ ਨੇ ਆਪਣਾ ਸਿਸਟਮ ਲਗਾਇਆ ਹੋਇਆ, ਪਰ ਮੌਕੇ ਤੇ ਉਹ ਸਿਸਟਮ ਇਹਨਾਂ ਵੱਲੋਂ ਜਿਹੜਾ ਵਰਤੋਂ 'ਚ ਨਹੀਂ ਲਿਆ ਗਿਆ। ਉਹ ਇਹਨਾਂ ਦੀ ਜਿਹੜਾ ਕਿਤੇ ਨਾ ਕਿਤੇ ਅਣਗਹਿਲੀ ਜਾਪਦੀ ਆ। ਤੇ ਬਾਕੀ ਇਹ ਨਹੀਂ ਹੈਗਾ ਵੀ ਇੱਥੇ ਸਿਸਟਮ ਇੰਸਟਾਲ ਨਹੀਂ, ਸਿਸਟਮ ਇਹਨਾਂ ਨੇ ਜਿਹੜਾ ਆਪਣੇ ਫਿੱਟ ਕੀਤਾ ਹੋਇਆ। ਪਰ ਮੌਕੇ ਤੇ ਜਿਹੜਾ ਹੈਗਾ ਅੱਗ ਇੰਨੀ ਜ਼ਿਆਦਾ ਇੱਕਦਮ ਜਿਹੜਾ ਤੇਜ਼ੀ ਫੜ ਗਈ, ਜਿਸ ਕਰਕੇ ਜਿਹੜਾ ਇੱਥੇ ਮੌਕੇ ਤੇ ਕਿਉਂਕਿ ਕੋਈ ਪ੍ਰੋਗਰਾਮ ਨਹੀਂ ਹੈਗਾ, ਉਸ ਕਰਕੇ ਇਹਨਾਂ ਦੇ ਮਾਲਕ ਦੇ ਦੱਸਣ ਅਨੁਸਾਰ ਜਿਹੜਾ ਇੱਥੇ ਲੇਬਰ ਉਨੀ ਜ਼ਿਆਦਾ ਗਿਣਤੀ ਦੇ ਵਿੱਚ ਉਪਲਬਧ ਨਾ ਹੋਣ ਕਰਕੇ ਅੱਗ ਨੂੰ ਕੰਟਰੋਲ ਕਰਨ ਦੇ ਵਿੱਚ ਮੁਸ਼ਕਲ ਆਈ, ਜਿਹਦੇ ਕਰਕੇ ਇਹਨਾਂ ਨੇ ਜਿਹੜਾ ਹੈਗਾ ਸੰਗਰੂਰ ਫਾਇਰ ਬ੍ਰਿਗੇਡ ਤੋਂ ਮਦਦ ਮੰਗੀ।
ਕੀ ਲੱਗਦਾ ਸਰ, ਕੋਈ ਕਿੰਨਾ ਕੁ ਨੁਕਸਾਨ ਦੀ?
ਨੁਕਸਾਨ ਬਾਰੇ ਜਿਹੜਾ ਹੈਗਾ ਜੀ ਮਾਲਕ ਦੱਸ ਸਕਦੇ ਨੇ, ਕਿਉਂਕਿ ਇਹ ਇੰਸਟਾਲੇਸ਼ਨ ਨਵੀਂ ਇਹਨਾਂ ਵੱਲੋਂ ਲਗਵਾਈ ਜਾ ਰਹੀ ਸੀਗੀ। ਇਹਦੇ ਬਾਰੇ ਤੁਹਾਨੂੰ ਮਾਲਕ ਹੀ ਪ੍ਰੋਪਰ ਜਾਣਕਾਰੀ ਦੇ ਸਕਦਾ।
ਨੁਕਸਾਨ ਨਾ ਹੋ ਸਕੇ। ਉਸ ਤੋਂ ਬਾਅਦ ਹੀ ਆਪਾਂ ਨੁਕਸਾਨ ਬਾਰੇ ਕਹਿ ਸਕਦੇ ਹਾਂ ਵੀ ਕੀ। ਪਰਮਾਤਮਾ ਦਾ ਸ਼ੁਕਰ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਇਹ ਸਭ ਤੋਂ ਵੱਡੀ।
ਸਰ, ਕੋਈ ਕੰਮ ਚੱਲ ਰਿਹਾ ਸੀਗਾ ਜੀ?
ਨਹੀਂ।
ਕਦੋਂ ਪਤਾ ਲੱਗਿਆ ਤੁਹਾਨੂੰ ਵੀ ਕਿੰਨੇ ਕੁ ਵਜੇ?
ਮੈਨੂੰ 15-20 ਮਿੰਟ ਪਹਿਲਾਂ ਪਤਾ ਲੱਗਿਆ ਜੀ।
15-20 ਮਿੰਟ 'ਚ ਹੀ ਐਡਾ ਕੁਝ ਹੋ ਗਿਆ ਜੀ?
ਮੈਨੂੰ ਤਾਂ 15 ਮਿੰਟ ਪਹਿਲਾਂ, ਅੱਗ ਲੱਗਣ ਨੂੰ 1 ਘੰਟਾ ਹੋ ਗਿਆ।
ਨਹੀਂ, ਇੱਥੇ ਕੰਮ ਕੀ ਚੱਲ ਰਿਹਾ ਸੀ?
ਕੋਈ ਕੰਮ ਨਹੀਂ ਚੱਲ ਰਿਹਾ।
ਕਹਿੰਦੇ ਕੰਮ ਨਹੀਂ ਕੋਈ ਚੱਲ ਰਿਹਾ ਸੀ ਵੈਸੇ।
ਇਹ ਤਾਂ ਸ਼ੈੱਡ ਤਿਆਰ ਸੀਗਾ, ਹੁਣ ਪਤਾ ਕਰਦੇ ਹਾਂ ਵੀ ਕਿੱਦਾਂ ਲੱਗਿਆ।
ਨਹੀਂ ਸਰ, ਵੈਲਡਰ ਦਾ ਉੱਧਰ ਸਮਾਨ ਪਿਆ, ਪਤਾ ਲੱਗਾ ਕਿ ਵੈਲਡਿੰਗ ਹੋ ਰਿਹਾ ਸੀ ਕੁਛ।
ਚੈੱਕ ਕਰਦੇ, ਮੈਂ ਹਜੇ ਸਿੱਧਾ ਹੀ ਇੱਧਰ ਆਇਆ। ਪਤਾ ਕਰਦੇ ਹਾਂ ਵੈਲਡਿੰਗ ਕਰਕੇ ਲੱਗੇ ਜਾਂ ਸ਼ਾਰਟ ਸਰਕਟ ਹੋਇਆ ਜਾਂ ਕੀ ਹੋਇਆ, ਉਹ ਸਾਰਾ ਦੇਖਦੇ ਹਾਂ ਜੀ। ਜਲਦੀ ਤੁਹਾਨੂੰ ਦੱਸ
ਜੀ ਬਿਲਕੁਲ, ਇਹ ਸੀ।